ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ?
ਫੇਰ ਹੀ ਦਾਣਾ ਲਈ ਆਉਂਦਾ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਾਨੀ ਸਿੰਘ ਵਾਲੇ ਦੇ ਵਿੱਚ ਤੇ ਬੂਰੀ ਮੱਝ ਦਿਖਾਉਣੀ ਆ ਤੁਹਾਨੂੰ ਇੱਕ ਤੋਕੜ ਗੱਬਣ ਚੈੱਕ ਪਾਸ। ਭਾਅ ਸੁਣ ਕੇ ਤੁਹਾਡੇ ਰੂਹ ਨੂੰ ਸਕੂਨ ਜ਼ਰੂਰ ਮਿਲੂਗਾ। ਜਿਹੜੇ ਭਰਾ ਸੋਚਦੇ ਆ ਵੀ ਅਸੀਂ ਮੈਂਹ ਨਹੀਂ ਲੈ ਸਕਦੇ, ਉਹਨਾਂ ਲਈ ਇਹ ਤੋਹਫਾ ਆ ਗਿਆ ਵਾ ਮਿੱਤਰੋ। ਘੱਟ ਪੈਸਿਆਂ ਦੇ ਵਿੱਚ ਤੁਸੀਂ ਮੈਂਹ ਚੰਗੀ ਬਣਾ ਸਕਦੇ ਆ। ਕਿੰਨੇ ਚਿਰ ਦੀ ਗੱਭਣ ਆ, ਕਿੰਨਾ ਇਹਦੇ ਥੱਲੇ ਦੁੱਧ ਆ, ਸਾਰੀ ਜਾਣਕਾਰੀ ਲੈ ਦੂੰਗਾ ਤੁਹਾਨੂੰ। ਲੇਵੇ ਭਾਂਡੇ ਵਾਲੀ ਮੈਂਹ ਆ, ਦਰਮਿਆਨੇ ਡੋਲ ਦੇ ਵਿੱਚ ਮੈਂਹ ਆ। ਕਰਦੇ ਆ ਗੱਲਬਾਤ ਆਪਾਂ ਪਹਿਲਾਂ ਬਾਈ ਦੇ ਨਾਲ, ਸਾਰੀ ਜਾਣਕਾਰੀ ਲੈਂਦੇ ਆ। ਪਿਓਰ ਪੂਰੀ ਮੈਂਹ, ਭਾਅ ਬਿਲਕੁਲ ਕੱਟੀਆਂ ਵਾਲਾ ਹੋਊਗਾ। ਉਹ ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਵਧੀਆ ਹੀ ਵਧੀਆ, ਵਧੀਆ ਹੀ ਵਧੀਆ, ਠੀਕ।
ਸਿਹਤਾਂ ਘਰ ਪਰਿਵਾਰ ਠੀਕ ਹੈ? ਇੱਕ ਵਾਰੀ ਨਾਮ ਦੱਸੀਏ ਵੀਰੇ ਆਪਣਾ।
ਮੇਰਾ ਨਾਮ ਬਾਈ ਗੋਰਾ, ਪਿੰਡ ਮਾਨੀ ਵਾਲਾ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਵੀਰੇ।
ਹਾਂਜੀ।
ਅੱਛਾ ਗੋਰੇ ਬਾਈ, ਸਨ ਆਫ ਜਗਸੀਰ ਸਿੰਘ।
ਜਗਸੀਰ ਸਿੰਘ ਬਾਈ। ਹਾਂਜੀ
ਅੱਛਾ ਵੱਡੇ ਵੀਰੇ, ਜਿਹੜੀ ਆਪਾਂ ਮੈਂਹ ਵੇਚਣੀ ਆ, ਇਹ ਕਿੰਨਵਾਂ ਸੂਏ ਲਈ ਗੱਭਣ ਆ?
ਹਾਂਜੀ। ਇਹ ਬਾਈ ਤੀਜਾ ਮੰਨ ਲੈ, ਚੌਥਾ ਮੰਨ ਲੈ।
ਠੀਕ ਹੈ ਬਈ, ਚੌਥਾ ਹੀ ਮੰਨ ਲਾ ਹਨਾ।
ਹਾਂ ਹਾਂਜੀ ਹਾਂਜੀ।
ਅੱਛਾ ਕਿੰਨੇ ਚਿਰ ਦੀ ਗੱਭਣ ਆ ਵੀਰੇ?
ਇਹ ਬਾਈ ਤਿੰਨਾਂ ਮਹੀਨੇ ਤੇ ਦਸਾਂ ਦਿਨਾਂ ਦੀ ਗੱਭਣ ਆ।
ਤਿੰਨ ਮਹੀਨੇ ਦਸਾਂ ਦਿਨਾਂ ਦੀ ਗੱਭਣ, ਚੈੱਕ ਪਾਸ ਆ ਵੀਰੇ ਆਪਾਂ ਕਰ।
ਹਾਂਜੀ ਹਾਂਜੀ ਹਾਂਜੀ, ਗਰਾ ਆਪਣੀ ਗਾਰੰਟੀ ਆ ਬਾਈ, ਚੈੱਕ ਕਰਵਾ ਕੇ ਦਵਾਂਗੇ।
ਠੀਕ ਹੈ, ਚੈੱਕ ਕਰਵਾ ਕੇ ਦਈ ਮੇਰਾ ਵੀਰ। ਹਾਂ, ਚੈੱਕ ਕਰਵਾਏ ਤੋਂ ਬਿਨਾਂ ਘਰੋਂ ਚੜਾਈ ਨਾ, ਮੇਰੀ ਮਿਹਨਤੀ ਆ, ਬੇਨਤੀ ਆ।
ਨਹੀਂ ਨਹੀਂ ਨਹੀਂ, ਹਾਂ।
ਅੱਛਾ ਦੁੱਧ ਕਿੰਨਾ ਦੋ ਵੀਰੇ ਇਹਦੇ ਫਿਰ?
ਦੁੱਧ ਬਾਈ ਪੰਜ ਲੀਟਰ ਆ, ਪਹਾੜੇ ਤੇ ਮਿਲਦੀ ਆ, ਦੋਵੇਂ ਟਾਈਮ ਦੋਵੇਂ ਟਾਈਮ।
ਦੋਵੇਂ ਟਾਈਮ ਹੀ ਚਵਾਈ ਚਵਾਈ ਪੋਲੀ ਆ ਜਾਂ?
ਚਵਾਈ ਵਧੀਆ, ਠੰਡੀ ਸੀਲ ਆ ਬਈ, ਐ ਐ ਨਹੀਂ ਕਰਦੀ, ਹੱਥ ਹੁੱਥ ਮਾਰੀ ਆ ਜਿਵੇਂ ਮਰਜੀ।
ਠੀਕ ਹੈ, ਠੰਡੀ ਠੁੰਡੀ ਆ ਮੈਂ ਬਿਲਕੁਲ। ਠੀਕ ਆ ਬਾਈ, ਓਕੇ ਬਾਈ, ਠੀਕ ਆ, ਓਕੇ, ਠੀਕ ਆ, ਭਲੀ ਮਾਨਸਾ ਹਨਾ। ਠੀਕ ਆ।
ਹਾਂ, ਐ ਨੀ।
ਅੱਛਾ ਬਈ, ਮੰਨ ਲਾ ਜਿਵੇਂ ਚੋਣ ਚਾਣ ਲੱਗਿਆ, ਕਰਦੀ ਤਾਂ ਨਹੀਂ ਉਹਦਾ ਆਪਣਾ ਮਾੜਾ ਮੋਟਾ
ਨਾ ਨਾ, ਮਾੜਾ ਮੋਟਾ ਵੇਖੋ ਕੇਰਾਂ ਕਿਤੇ ਓਪਰਾ ਕਰਦੀ ਆ, ਊਂ ਨਹੀਂ ਜਮਾਂ ਨਹੀਂ ਕਰਦੀ।
ਉਪਰੇ ਥਾਂ ਜਾ ਕੇ? ਠੀਕ ਆ ਬਈ। ਤਾਜੀ ਨੇ ਦੁੱਧ ਕਿ ਦੇਤਾ ਹੀ ਦਸ ਗਿਆਰਾਂ ਕਿਲੋ ਇਹਨੇ?
ਹਾਂ, ਗਿਆਰਾਂ ਲੀਟਰ ਬਈ।
ਠੀਕ ਆ ਬਾਈ। ਅੱਛਾ ਰੇਟ ਇਹਦਾ ਕੀ ਰਹੂਗਾ ਵੀਰੇ ਯਾਰ?
ਰੇਟ ਇਹਦਾ ਬਈ ਇਕਵੰਜਾ ਹਜ਼ਾਰ ਮੁੱਲ ਕਰ ਦਾਂਗੇ ਬਈ ਜ਼ਰੂਰ।
ਮਾਨਤਾ ਇਹਦੇ ਵਿੱਚ ਥੋੜਾ ਬਹੁਤ। ਠੀਕ ਆ, ਕੱਢੀ ਬੰਦ ਤੋੜ ਦੇ ਵੀਰੇ ਮਾੜਾ। ਲੈ ਵੀ ਮਿੱਤਰੋ, ਇਕਵੰਜਾ ਹਜ਼ਾਰ ਰੁਪਈਆ ਇਹਦਾ ਰੇਟ ਆ। ਸੱਤ ਤਿੰਨ ਮਹੀਨੇ ਤੇ ਦਸਾਂ ਦਿਨਾਂ ਦੀ ਗੱਭਣ ਆ, ਚੈੱਕ ਪਾਸ ਆ। ਚੈੱਕ ਤੁਸੀਂ ਕਰਵਾ ਵੀ ਲਿਓ ਆਪਦੀ ਇੱਥੇ ਆ ਕੇ ਵੀ, ਕੋਈ ਚੱਕਰ ਨਹੀਂ। ਤੁਸੀਂ ਚੈੱਕ ਕਰਵਾ ਕੇ ਜਾਣੀ ਆ, ਇਹਨੇ ਚੈੱਕ ਕਰਵਾ ਕੇ ਦੇਣੀ ਆ। ਮੈਂ ਵੀਡੀਓ ਦੇ ਵਿੱਚ ਹਰ ਬੇਨਤੀ ਕਰਦਾ, ਤੁਸੀਂ ਕਰਵਾਉਣੀ ਜਾਂ ਨਾ ਕਰਵਾਉਣੀ ਉਹ ਤੁਹਾਡੇ ਤੇ ਡਿਪੈਂਡ ਆ। ਇਹ ਕਰਵਾ ਕੇ ਦਵੇ ਜਾਂ ਨਾ ਕਰਵਾ ਕੇ ਦਵੇ, ਉਹ ਤੁਹਾਡੇ ਦੋਵਾਂ ਘਰਾਂ ਦੇ ਵਿੱਚ ਆਪਸੀ ਗੱਲਬਾਤ ਹੋਊਗੀ। ਲੇਵੇ ਭਾਂਡੇ ਵੱਲੋਂ ਮੈਂਹ ਸਾਫ ਸੁਥਰੀ ਆ, ਪੰਜ ਕਿਲੋ ਦੁੱਧ ਦੋਵਾਂ ਟਾਈਮਾਂ ਦਾ, ਤਿੰਨ ਮਹੀਨੇ ਦਸਾਂ ਦਿਨਾਂ ਦੀ ਇਹ ਕਰਮਾਂ ਵਾਲੀ ਗੱਭਣ ਆ।
ਹੂੰ।
ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ ਜਿੰਨੀ ਹੈਗੀ ਆ। ਬਰੀਕੀ ਬਰੂਕੀ ਮੈਂਹ ਦੇ ਵਿੱਚ ਬਹੁਤ ਚੰਗੀ ਆ। ਭਾਅ ਬਿਲਕੁਲ ਬਾਈ ਲੋਟ ਆ ਮੈਂਹ ਦਾ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਚਾਲੀ ਬਿਆਲੀ ਨੂੰ ਤਾਂ ਆਪਾਂ ਫੰਡਰ ਮੈਂਹ ਵੇਚ ਲੈਂਦੇ ਆ ਤੇ ਉਹਦੇ ਨਾਲੋਂ ਇਹ ਬਾਈ ਤੁਹਾਨੂੰ ਕੰਮ ਦੀ ਰਹਿਣ ਵਾਲੀ ਚੀਜ਼ ਆ। ਅੱਛਾ ਬਾਈ, ਇੱਕ ਵਾਰੀ ਆਪਣਾ ਨੰਬਰ ਸਾਂਝਾ ਕਰ ਦਈਏ ਭਰਾ ਜੀ।
ਪਚਾਨਵੇਂ ਨੌ ਸੌ ਇੱਕੀ ਅਠਾਰਾਂ ਦੋ ਸੌ ਉਨਤਾਲੀ, ਪਚਾਨਵੇਂ ਨੌ ਸੌ ਇੱਕੀ ਅਠਾਰਾਂ ਦੋ ਸੌ ਉਨਤਾਲੀ।
ਜੀ, ਇੱਕ ਵਾਰੀ ਹੋਰ ਆਉਣ ਦੇ ਜੀ। ਠੀਕ ਆ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ। ਬੂਰੀ ਮੱਝ ਆ, ਤੋਕੜ ਗੱਭਣ ਆ, ਚੈੱਕ ਪਾਸ ਆ, ਪੰਜ ਕਿਲੋ ਦੁੱਧ ਆ, ਤਿੰਨ ਮਹੀਨੇ ਦਸਾਂ ਦਿਨਾਂ ਦੀ ਚੈੱਕ ਪਾਸ ਕਰਵਾਈ ਹੋਈ ਆ, ਤੁਸੀਂ ਕਰਵਾ ਸਕਦੇ ਆ। ਜਿਹੜੇ ਭਰਾ ਦੇ ਬੂਰੀ ਮੈਂਹ ਦਾ ਸ਼ੌਂਕ ਆ, ਥੋੜੇ ਪੈਸਿਆਂ ਦੇ ਵਿੱਚ ਪੂਰਾ ਹੋਣ ਵਾਲਾ ਵਾ। ਧੰਨਵਾਦ।